ਲੋ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts With JC. ਤੁਹਾਨੂੰ ਬੇਨਤੀ ਹੁੰਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਤੇ ਤੁਸੀਂ ਸਾਰੇ ਮਾਣਯੋਗ ਹੋ, ਸਤਿਕਾਰ ਕਰਦੇ ਹੋ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਦੀ ਜਿਹੜੀ ਗੱਲਬਾਤ ਹੈ ਉਹ ਵੀ ਬੜੀ ਅਹਿਮ ਹੈਗੀ। ਅੱਜ ਦੀ ਗੱਲਬਾਤ ਹੈਗੀ ਸਾਡੀ, ਤੁਹਾਨੂੰ ਦੱਸਿਆ ਸੀ ਕੱਲ ਕਿ ਕਿਸ ਤਰ੍ਹਾਂ ਬੀਸੀ ਦੇ ਵਿੱਚ ਸਿੰਘਾਂ ਨੇ ਪ੍ਰੋਟੈਸਟ ਕੀਤੇ, ਦੱਸਿਆ ਲੋਕਾਂ ਨੂੰ ਕਿ ਹਿੰਦੁਸਤਾਨ ਜਿਹੜਾ ਕਿਸ ਤਰ੍ਹਾਂ ਉਹ ਮੰਦਭਾਗੇ ਕੰਮ ਕਰਾਂਦਾ ਹੈ, ਕਿਸ ਤਰ੍ਹਾਂ ਟਰਾਂਸਨੈਸ਼ਨਲ ਰਿਪਰੈਸ਼ਨ ਕਰਾਂਦਾ ਹੈ, ਕਿਸ ਤਰ੍ਹਾਂ ਆਪਣੇ ਹੀ ਲੋਕਾਂ ਨੂੰ ਦੱਬੀ ਜਾਂਦਾ ਹੈ, ਕਿਵੇਂ ਪੰਜਾਬ ਦੇ ਹੱਕ ਮਾਰੀ ਜਾਂਦਾ ਹੈ, ਪੰਜਾਬ ਦੇ ਨੈਚੁਰਲ ਰਿਸੋਰਸਸ ਸਾਰੇ ਖਿੱਚ ਕੇ ਲੈ ਗਿਆ। ਹੁਣ ਅਸੀਂ ਇਹ ਵੀ ਚਰਚਾ ਕਰ ਰਹੇ ਹਾਂ ਆਪਣੇ ਸਿੱਖ ਲੀਡਰਸ ਦੇ ਨਾਲ, ਸਿੱਖ ਰਹਿਨੁਮਾਵਾਂ ਦੇ ਨਾਲ, ਡਾਕਟਰ ਬਖਸ਼ੀਸ਼ ਸੰਧੂ ਸਾਹਿਬ ਨੇ, ਬੈਂਸ ਸਾਹਿਬ ਨੇ, ਉਹਨਾਂ ਦੇ ਨਾਲ ਅਸੀਂ ਇਹ ਵੀ ਚਰਚਾ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਪੰਜਾਬ ਦੇ ਵਿੱਚ ਹੁਣ ਧਰਮ ਨੂੰ ਵੀ ਖਤਰਾ ਹੈ, ਧਰਮ ਦੇ ਵੀ ਉੱਤੇ ਜਿਹੜੇ ਵਿਰੋਧ ਕੰਮ ਕੀਤੇ ਜਾ ਰਹੇ ਨੇ, ਧਰਮ ਦੇ ਉੱਤੋਂ ਲੋਕਾਂ ਨੂੰ ਦੂਰ ਕਰਨ ਵਾਸਤੇ ਉੱਥੇ ਸੁਸਾਈਟਲ ਵਾਰ ਜਿਹੜੀ ਉਹ ਹਿੰਦੁਸਤਾਨ ਨੇ ਆਰਐਸਐਸ ਦੇ ਜ਼ਰੀਏ, ਆਪਣੀ ਪ੍ਰੋਕਸੀਜ਼ ਦੇ ਜ਼ਰੀਏ, ਬੱਲਾਂ ਵਾਲਾ ਡੇਰਾ, ਚਮਾਰਾਂ ਦੇ ਜ਼ਰੀਏ ਉੱਥੇ ਪ੍ਰੋਕਸੀ ਵਾਰ ਵੀ ਸ਼ੁਰੂ ਕੀਤੀ। ਡੈਮੋਗ੍ਰਾਫਿਕ ਚੇਂਜ ਕਰਨ ਵਾਸਤੇ ਸਾਰਾ ਭਈਆ ਜਿਹੜਾ ਉਹ ਲਿਆ ਕੇ ਪੰਜਾਬ 'ਚ ਵਸਾਇਆ ਜਾ ਰਿਹਾ, ਜ਼ਮੀਨਾਂ ਇੱਥੇ ਦੀਆਂ ਖੋਹੀਆਂ ਜਾਂਦੀਆਂ। ਕੰਮ ਜਿਹੜਾ ਉਹ ਪੰਜਾਬ ਨੂੰ ਜਿਹੜੇ ਮਸਲੇ ਨੇ ਉਹ ਬਹੁਤ ਜ਼ਿਆਦਾ ਲੱਗ ਗਏ ਨੇ, ਔਰ ਲੱਗੇ ਵੀ ਇਸ ਵਾਸਤੇ ਨੇ ਕਿ ਕਮਜ਼ੋਰੀ ਵੀ ਸਾਡੇ ਪੰਜਾਬੀਆਂ ਦੀ। ਉਹ ਧਨੀਆ ਪੀ ਕੇ ਜਿਹੜੇ ਆਪਣਾ ਕੀ ਕਹਿੰਦੇ ਨੇ ਉਹ ਬਸ ਸੁੱਤੇ ਨੇ, ਉਹ ਬਸ ਤੁਹਾਨੂੰ ਪਤਾ ਹੀ ਏ ਵੋਟਾਂ ਵੋਟਾਂ ਪਾਉਣ ਦੇ ਮਾਮਲੇ 'ਚ ਵੀ ਥੋੜਾ ਬਹੁਤਾ ਮਾਮਲਾਤ ਕਰ ਲੈਂਦੇ ਨੇ, ਹੋਰ ਚੀਜ਼ਾਂ। ਮਸਾਇਲ ਗੰਭੀਰ ਨੇ, ਪ੍ਰੋਬਲਮ ਜ਼ਿਆਦਾ ਨੇ, ਤੇ ਇਹਨਾਂ ਦਾ ਹੱਲ ਜਿਹੜਾ ਇਹ ਵੀ ਹੁਣ ਕਰਨਾ ਜ਼ਰੂਰੀ ਏ, ਕਰਨਾ ਪੈਣਾ, ਨਹੀਂ ਤੇ ਇਹ ਕੰਮ ਜਿਹੜਾ ਚੱਲਣਾ ਨਹੀਂ। ਤੇ ਹੁਣ ਅਸੀਂ ਅੱਜ ਦੀ ਗੱਲਬਾਤ ਜਿਹੜੀ ਏ, ਇਹ Sikhs for Justice ਨੇ ਛੱਬੀ ਜਨਵਰੀ, ਜਿਹੜਾ ਕਿ ਹਿੰਦੁਸਤਾਨ ਦਾ Republic day ਕਹਿੰਦੇ ਨੇ, ਸੰਵਿਧਾਨ ਦਾ ਜਿਹੜਾ ਸੀ ਆਪਣਾ, ਉਹਨਾਂ ਦੀ ਇਨੌਗਰੇਸ਼ਨ ਉਦੋਂ ਹੋਈ, ਅੰਬੇਡਕਰ ਨੂੰ ਭੇਂਟ ਕਰਦੇ ਨੇ ਸਾਰਾ ਤੇ ਪੂਰਾ ਬਣਾਉਂਦੇ ਨੇ। ਉਹਦੇ ਵਿੱਚ ਜਿਹੜਾ ਮੇਨ ਪ੍ਰੋਗਰਾਮ ਹੈ ਉਹ ਤੇ ਦਿੱਲੀ ਦੇ ਜ਼ਾਹਿਰ ਉਹਨਾਂ ਨੇ ਕਰਨਾ ਉੱਥੇ ਮੋਦੀ ਨੇ, ਪਰ ਜਿਹੜੇ ਨਿੱਕੇ ਨਿੱਕੇ ਛਲਾਰੂ ਨੇ ਜੇ ਮੋਦੀ ਦੇ ਅੱਗੇ ਸਾਰੇ, ਉਹ ਆਪਣੀ ਆਪਣੀ ਸਟੇਟਾਂ ਵਿੱਚ ਕਰਨਗੇ। ਤੇ Bhagwant Man ਜਿਹੜਾ ਜਿਹੜਾ ਐਡਾ ਹਲਕਾ ਬੰਦਾ ਨਿਕਲਿਆ, ਆਮ ਆਦਮੀ ਪਾਰਟੀ ਦਾ ਇੱਕ ਕਹਿ ਲਓ ਕਿ ਪਰਸੈਪਸ਼ਨ ਸੀ ਕਿ ਜੀ ਕਿ ਬੜੇ ਪ੍ਰੋ ਪੀਪਲ ਨੇ, ਪ੍ਰੋ ਆਪਣਾ ਕੰਟਰੀ ਨੇ, ਪ੍ਰੋ ਡਿਵੈਲਪਮੈਂਟ ਨੇ, ਸਾਰਾ ਕੁਝ ਹੈ। ਪੰਜਾਬ ਦੇ ਲੋਕਾਂ ਨੇ ਵੀ ਇਸੇ ਤਰ੍ਹਾਂ ਇਸੇ ਵਜ੍ਹਾ ਨਾਲ ਉਹਨੂੰ ਵੋਟ ਦੇ ਛੱਡਿਆ ਕਿ ਚਲੋ ਜੀ ਕਾਂਗਰਸ ਤੋਂ ਜਾਨ ਛੁਡਾਉਂਦੇ ਆ, ਨਵੀਂ ਪਾਰਟੀ ਆਈ ਏ ਝਾੜੂ ਵਾਲੀ, ਇਹ ਸ਼ਾਇਦ ਕੋਈ ਕੋਈ ਝਾੜੂ ਦੇ ਕੇ ਕੋਈ ਗੰਦ ਸਾਫ਼ ਕਰੇਗੀ ਪੰਜਾਬ 'ਚ। ਇਹਨਾਂ ਨੇ ਉਲਟਾ ਗੰਦ ਪਾਉਣਾ ਸ਼ੁਰੂ ਕਰ ਦਿੱਤਾ, ਲਿਆ ਕੇ ਉਲਟਾ ਗੰਦ ਪਾਉਣਾ ਸ਼ੁਰੂ ਕਰ ਦਿੱਤਾ। ਉੱਤੋਂ ਅਕਾਲ ਤਖਤ ਨੇ ਸਮਨ ਕੀਤਾ ਤੇ ਜਾ ਕੇ ਉੱਥੇ ਮੰਨਿਆ ਵੀ, ਤੇ ਲੇਕਿਨ ਸਜ਼ਾ ਕੋਈ ਨਹੀਂ। ਸਵਾਦ ਤੇ ਤਾਂ ਆਉਂਦਾ ਨਾ ਕਿ ਅਗਰ ਬੰਦਾ ਕਹੇ ਜੀ ਹਾਂ ਮੈਂ ਗਲਤ ਬਿਆਨ ਦਿੱਤੇ, ਮੈਂ ਗਲਤ ਕੰਮ ਕੀਤਾ, ਤੇ ਫਿਰ ਉਹਨੂੰ ਕੋਈ ਸਜ਼ਾ ਡੰਡ ਵੀ ਦਿੱਤਾ ਜਾਏ।
ਪਰ ਇਹ ਸਾਡੀ ਜਿਹੜੀ ਖਬਰ ਹੈ, ਮੈਂ ਤੁਹਾਨੂੰ ਦੱਸਣਾ ਪੂਰਾ ਕਿ ਛੱਬੀ ਜਨਵਰੀ ਦਾ ਕੀ ਪਲਾਨ ਹੈ। Gurpatwant Singh Pannun ਹੋਰਾਂ ਦਾ ਇੱਕ ਸੁਨੇਹਾ ਵੀ ਹੈਗਾ। ਬਾਕੀ ਇੱਕ ਹਿੰਦੁਸਤਾਨ ਦਾ ਜਿਹੜਾ ਫਾਲਸ ਫਲੈਗ ਦਾ ਆਪਰੇਸ਼ਨ ਦਾ ਮਨਸੂਬਾ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ, ਬੇਨਕਾਬ ਕਰਾਂਗੇ, ਤਾਂ ਕਿ ਕੱਲ ਨੂੰ ਇਹ ਕਰਕੇ ਸਾਡੇ ਤੇ ਪੰਜਾਬੀਆਂ ਤੇ ਪਾ ਨਾ ਦੇਣ ਕਿਤੇ। ਇਹਨਾਂ ਦੀ ਤਰੀਕ ਬਹੁਤ ਮਾੜੀ ਹੈ। ਇਹ ਇਹਦੇ ਤੁਹਾਡੇ ਸਾਰੀ ਗੱਲ ਕਰਾਂਗੇ। ਪਹਿਲੇ ਗੱਲ ਸਾਡੀ ਜਿਹੜੀ ਖਬਰ Bhagwant Man ਵੱਲੋਂ ਆਈ, ਜਿਹੜੀ ਉਹਨਾਂ ਨੇ ਪੇਸ਼ ਹੋਇਆ ਉੱਥੇ, Bhagwant Man ਦੀ ਖਬਰ ਇਹ ਸੀ ਕਿ ਇਹ ਤੈਅ ਪਾਇਆ, ਉਹਨੇ ਕਿਹਾ ਜੀ ਕਿ ਮੈਂ ਤੁਹਾਡੇ ਪੇਸ਼ ਹੋ ਜਾਣਾ ਤੇ ਤੁਸੀਂ ਜਨਾਬ ਮੈਨੂੰ ਜਿਹੜਾ ਆਪਣਾ ਉਹ ਕਲੀਨ ਚਿੱਟ ਦੇ ਦਿਓ, ਕਲੀਨ ਚਿੱਟ ਦੇ ਦਿਓ। ਰਾਜਨੀਤਿਕ ਕੰਮ ਜਿਹੜਾ ਉਹ ਜ਼ਿਆਦਾ ਹੋਇਆ, ਧਾਰਮਿਕ ਕੰਮ ਘੱਟ ਹੋਇਆ, ਬਲਕਿ ਹੋਇਆ ਹੀ ਨਹੀਂ ਸੁਣਿਆ, ਰਾਜਨੀਤਿਕ ਕੰਮ ਹੀ ਹੋਇਆ ਕਿ ਉਹਨੇ ਆਪਣੀ ਕਲੀਨ ਚਿੱਟ ਲੈ ਲਈ ਅਕਾਲ ਤਖਤ ਦੇ ਕੋਲੋਂ। ਉੱਥੇ ਆਪਣਾ ਅਕਾਲ ਤਖਤ ਦੇ ਜਥੇਦਾਰ ਨੇ ਉਹਨਾਂ ਨੂੰ ਦਿੱਤੀ ਕਲੀਨ ਚਿੱਟ ਜੀ ਕਿ ਸਾਡੇ ਕੋਲ ਆ ਗਿਆ। ਉਹਨਾਂ ਵਾਸਤੇ ਐਡਾ ਬੜਾ ਸੀ ਕਿ ਮੁੱਖ ਮੰਤਰੀ ਜਿਹੜਾ ਸੀ ਉਹ ਅਕਾਲ ਤਖਤ ਤੇ ਆ ਗਿਆ ਬਸ ਸੱਦਣ ਦੇ ਉੱਤੇ, ਲਿਹਾਜ਼ਾ ਤੇ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ। ਉਹਨੇ ਯਕੀਨ ਦਿਲਾਇਆ ਜੀ ਕਿ ਜਿਹੜੀਆਂ ਜਿਹੜੀਆਂ ਬੇਅਦਬੀਆਂ ਵਾਲੀਆਂ ਹੋ ਗਈਆਂ, ਇਹਨਾਂ ਤੇ ਅਸੀਂ ਐਫ ਆਈ ਆਰਾਂ ਕੱਟਾਂਗੇ। ਉਹਦੇ ਵਾਲੇ ਵੀ ਮੈਨੂੰ ਇੱਕ ਸੋਰਸ ਨੇ ਖਬਰ ਦੱਸੀ, ਇੱਕ ਗੱਲ ਦੱਸੀ। ਉਹਨੇ ਕਿਹਾ ਜੀ ਕਿ ਇਹ ਜਿਹੜਾ ਬੇਅਦਬੀਆਂ ਵਾਲਾ ਕੰਮ ਹੈ, ਇਹ ਇਸ ਵਾਰ ਇਹਦੇ ਵਿੱਚ ਵੀ ਜਿਹੜਾ ਇੱਕ ਵਲ ਹੈਗਾ, ਇੱਕ ਘੁੰਡੀ ਹੈਗੀ ਏ ਰਾਜਨੀਤਿਕ Punjab ਦੀ ਜਿਹੜੀ ਸੱਤਾ ਵਾਸਤੇ ਅਗਲੀ ਇਲੈਕਸ਼ਨ ਦੀ ਜਿਹੜੀ ਦੇਖਦਾ ਪਿਆ Bhagwant Man, ਅਗਲਾ ਇਲੈਕਸ਼ਨ ਸਿੱਧਾ ਕਰਨ ਟੁਰਿਆ ਤੇ ਉਹਦੇ ਜ਼ਾਰਾ ਮੁਖਾਲਫ ਉੱਤੇ ਕੌਣ ਨੇ? ਬਾਦਲ। ਮੁਖਾਲਫ ਕੌਣ ਨੇ? ਬਾਦਲ। ਕਾਂਗਰਸ ਦਾ ਤੇ ਹੁਣ ਰਿਹਾ ਕੋਈ ਨਹੀਂ ਗਿਆ ਉੱਥੇ। ਉਹਨੇ ਕਿਹਾ ਜੀ ਕਿ ਬਾਦਲਾਂ ਨੂੰ ਸ਼ਿਕੰਜਾ ਕੱਸਣ ਵਾਸਤੇ ਅਕਾਲ ਤਖਤ ਦੇ ਨਾਲ ਇਹਨਾਂ ਨੇ ਸਾਂਝ ਪਾਈ ਹੈ ਕਿ ਜੀ ਅਸੀਂ ਬੇਅਦਬੀਆਂ ਦੀ ਕਰਦੇ ਆ ਐਫ ਆਈ ਆਰ, ਉਹਦੇ ਵਿੱਚ ਬਾਦਲਾਂ ਨੂੰ ਵੀ ਲੈ ਲਾਂਗੇ, ਸੁਖਬੀਰ ਨੂੰ ਵੀ ਤੇ ਬਾਕੀ ਉਹਦੀ ਪਾਰਟੀ ਨੂੰ ਵੀ ਤੇਰਾ ਟੈਟ ਕਰਕੇ ਤੇ ਅਗਲੇ ਇਲੈਕਸ਼ਨ ਜਿਹੜਾ ਹੱਥ ਪੈਰ ਬੰਨ ਦਿਆਂਗੇ। ਹੁਣ ਇਹ ਮਨਸੂਬਾ ਸਾਡੇ ਸੋਰਸਸ ਨੇ ਦੱਸਿਆ, ਕਿੰਨਾ ਕਾਮਯਾਬ ਹੋਏਗਾ, ਕਿੰਨਾ ਸੂਰਤ ਹਾਲ ਹੈ, ਇਹ ਹੁਣ ਅਸੀਂ ਦੇਖਾਂਗੇ ਅਸੀਂ ਵੀ। ਪਰ ਗੱਲ ਜਿਹੜਾ ਕੋਈ ਸਿੱਧੀ ਨਹੀਂ, ਕੋਈ ਸੇਧ ਨਹੀਂ, ਕੋਈ ਸਰਬੱਤ ਦੇ ਭਲੇ ਦੀ ਗੱਲ ਨਹੀਂ, ਕੋਈ Punjab ਦੇ ਭਲੇ ਦੀ ਗੱਲ ਨਹੀਂ, ਸੱਤਾ ਤੇ ਰਾਜਨੀਤੀ ਦਾ ਜਿਹੜਾ ਉਹ ਭਲਾ ਆਪਣੀ ਕਰਨ ਵਾਸਤੇ ਇਹ ਟੁਰੇ ਹੋਏ ਨੇ Bhagwant Man ਨੂੰ। ਇਹ Bhagwant Man Hoshirapur ਜਾ ਰਿਹਾ ਜੀ, Hoshirapur ਜਾਣਾ ਇਹਨੇ, ਉੱਥੇ ਜਾ ਕੇ ਤਿਰੰਗਾ ਤਿਰੰਗਾ ਫਹਿਰਾਣਾ ਇਹਨੇ ਜੀ Hoshirapur ਛੱਬੀ ਨਵੰਬਰ ਤੇ ਆਪਣਾ ਉਹਦੇ ਤੇ ਦੇ ਦੇ ਉੱਤੇ। ਇਹਦੇ ਉੱਤੇ ਹੁਣ ਤੁਸੀਂ ਦੇਖੋ ਕਿ Hoshirapur ਦੇ ਵਿੱਚ ਉੱਥੇ ਜਿਹੜੀ ਟ੍ਰੇਨ ਦੀਆਂ ਪਟੜੀਆਂ ਦੇ ਉੱਤੇ Khalistan ਦੇ ਨਾਰੇ, ਝੰਡੇ Khalistan ਦੇ ਜਿਹੜੇ ਲਿਖ ਕੇ ਲਾ ਦਿੱਤੇ ਗਏ ਨੇ। ਵੱਖ ਰੂਪ ਦੇ ਨਾਲ ਲਿਖ ਦਿੱਤਾ ਗਿਆ ਕਿ ਜਿਹੜੇ Sikh ਨੇ ਉਹ ਇੰਡੀਅਨ ਨਹੀਂ, Sikh Punjab Punjab ਕਦੀ ਵੀ ਹਿੰਦੁਸਤਾਨੀ ਨਹੀਂ ਸੀ ਤੇ Sikh ਕਦੀ ਜਿਹੜੀ ਹਿੰਦੂ ਨਹੀਂ ਸੀ। ਇਹ ਸਾਰਾ ਕੁਝ ਕਿਉਂਕਿ ਇਸ ਅੰਬੇਡਕਰ ਦੇ ਜਿਹੜੇ ਬਣਾਏ ਹੋਏ ਸੰਵਿਧਾਨ, ਉਹਦੇ ਵਿੱਚ ਲਿਖ ਦਿੱਤਾ ਗਿਆ ਸੀ ਕਿ ਜੀ ਕਿ Sikh ਜਿਹੜਾ ਧਰਮ ਹੈ ਉਹ ਧਰਮ ਲੈਦਾ ਹੈ ਹੀ ਨਹੀਂ, ਉਹ Punjab ਹੀ ਹੈਗਾ, Punjab ਉਹ ਹਿੰਦੂ ਹੀ ਧਰਮ ਹੈਗਾ, ਜਿਹਦੇ ਤੇ ਜਿਹਦੇ ਖਿਲਾਫ ਪੂਰੀ ਸਟਰਗਲ ਜਿਹੜੀ ਉਹ Sikh ਜਿਹੜੇ ਕਰਦੇ ਪਏ ਨੇ। ਸਿੱਖਾਂ ਨੇ ਹੁਣ ਲਿਖ ਦਿੱਤਾ ਕਿ Sikh ਜਿਹੜੇ ਨੇ ਉਹ ਹਿੰਦੂ ਨਹੀਂ ਤੇ Punjab ਕਦੀ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਰਿਹਾ। ਇਹ ਪਹਿਲੇ ਗੱਲ ਸੁਣੋ Gurpatwant Singh Pannun ਹੋਰਾਂ ਦੀ, ਫਿਰ ਅਸੀਂ ਅੱਗੇ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਬੀ ਜਨਵਰੀ ਵੀਹ ਸੌ ਛੱਬੀ, ਭੰਡਮਾਨ Hoshirapur ਵਿਖੇ ਚੜਾ ਰਿਹਾ ਹੈ ਕਾਤਲ ਤਿਰੰਗਾ। Khalistani ਪੱਖੀ ਸਿੱਖਾਂ ਨੇ ਰੇਲ ਟਰੈਕਾਂ ਤੇ ਲਾਤੇ ਆ ਝੰਡੇ Khalistan referendum ਦੇ। Hoshirapur ਲਿਖ ਦਿੱਤਾ, Sikhs are not Hindus. Modi, Ambedkar, ਭੰਡਮਾਨ ਮੁਰਦਾਬਾਦ। Khalistani ਪੱਖੀ ਸਿੱਖ Hoshirapur ਪਹੁੰਚ ਚੁੱਕੇ ਹੈ ਤੇ ਨਿਸ਼ਾਨੇ ਤੇ ਹੈ ਹਿੰਦੁਸਤਾਨੀ ਭੰਡਮਾਨ। ਮੈਂ ਪੂਰੇ Punjab ਤੇ ਸਿੱਖ ਪੰਥ ਨੂੰ ਸੁਨੇਹਾ ਦੇਣਾ ਚਾਹੁੰਦਾ, ਹਿੰਦੁਸਤਾਨ ਦੀ ਸਰਕਾਰ ਛੱਬੀ ਜਨਵਰੀ ਤੋਂ ਉਨੱਤੀ ਜਨਵਰੀ ਤੱਕ ਕੋਈ ਵੀ ਧਮਾਕਾ ਕਰ ਸਕਦੀ ਹੈ ਤੇ ਇਲਜ਼ਾਮ ਲਗਾਇਆ ਜਾਏਗਾ Khalistani ਪੱਖੀ ਸਿੱਖਾਂ ਦੇ। ਮੈਂ ਸਿੱਖ ਪੰਥ ਨੂੰ ਕਹਿਣਾ ਚਾਹੁੰਦਾ, ਛੱਬੀ ਜਨਵਰੀ ਤੋਂ ਉਨੱਤੀ ਜਨਵਰੀ ਤੱਕ ਅੰਮ੍ਰਿਤਸਰ, ਲੁਧਿਆਣਾ, ਫਿਰੋਜ਼ਪੁਰ ਟ੍ਰੇਨਾਂ ਜਿਹੜੀਆਂ ਦਿੱਲੀ ਨੂੰ ਜਾਂਦੀਆਂ, ਉਹਦੇ ਤੇ ਸਫ਼ਰ ਨਾ ਕਰੋ, ਘਰੇ ਰਹੋ, ਖੁਸ਼ ਰਹੋ। Khalistan ਪੱਖੀ ਸਿੱਖਾਂ ਦੇ ਨਿਸ਼ਾਨੇ ਤੇ ਹੈ। ਛੱਬੀ ਜਨਵਰੀ ਤੋਂ ਉਨੱਤੀ ਜਨਵਰੀ ਇਸਵਰਾ ਵਿਜੇ ਚੌਕ ਜਿਹੜਾ ਇਹਨਾਂ ਦਾ ਹੈ, ਉਨੱਤੀ ਜਨਵਰੀ ਨੂੰ Khalistan ਦਾ ਝੰਡਾ ਚੜਾਇਆ ਜਾਏਗਾ। ਭੰਡਮਾਨ, ਤੂੰ ਹਿੰਦੁਸਤਾਨ ਦੀ ਜਿਹੜੀ ਵਫਾਦਾਰੀ ਕਰ ਰਿਹਾ, ਉਸ ਦੇ ਸਿੱਟੇ ਭੁਗਤਣੇ ਪੈਣਗੇ। ਹਸ਼ਰ ਬੇਅੰਤੇ ਵਰਗਾ ਹੋਏਗਾ। ਇਹ ਜਿਹੜੀ ਤੇਰੀ ਹੈ ਬੁਲੇਟ ਫਾਰ ਬੁਲੇਟ, ਹਰ ਸਿੱਖ ਉਸ ਦਾ ਜਵਾਬ ਦੇਗਾ ਤੇ ਸਾਡਾ ਹਥਿਆਰ ਹੋਏਗਾ Khalistan referendum ਦੀਆਂ ਵੋਟਾਂ।
ਪੰਨੂ ਹੋਣਾਂ ਨੇ ਜਿਹੜਾ ਦੱਸਿਆ ਕਿ ਇੱਕ ਤੇ ਜ਼ਰਾ ਲੱਗੇ ਆਪਣਾ ਉੱਥੇ ਬੈਨਰ ਲੱਗ ਗਿਆ, ਇਸ਼ਤਿਹਾਰ ਲੱਗ ਗਿਆ, ਲੋਕੀ ਜਾਗਰੂਕ ਹੋ ਗਏ, ਲੋਕਾਂ ਨੇ ਸ਼ੁਰੂ ਕਰ ਦਿੱਤਾ ਇਹਨਾਂ ਨੂੰ ਜ਼ਰਾ ਕਾਊਂਟਰ ਕਰਨਾ, ਇਹ ਝੰਡਾ ਚੜਾਊ ਜਿਹੜਾ ਪ੍ਰੋਗਰਾਮ ਚੱਲਦਾ ਪਿਆ। ਅਸਲ ਜਿਹੜੀ ਪਰੇਸ਼ਾਨੀ ਵਾਲੀ ਗੱਲ ਏ, ਉਹ ਇਸ਼ਾਰਾ ਦਿੱਤਾ ਪੰਨੂ ਹੋਰਾਂ ਨੇ ਕਿ ਇਹ ਜਿਹੜਾ ਉੱਥੇ ਫਾਲਸ ਫਲੈਗ ਆਪਰੇਸ਼ਨ ਕਰਕੇ ਟ੍ਰੇਨਾਂ ਦੇ ਵਿੱਚ ਜਿਹੜਾ ਆਪਣਾ ਕੋਈ ਦਹਿਸ਼ਤਗਰਦੀ ਕਰਾ ਕੇ, ਕੋਈ ਬੰਬ ਕਰਕੇ, ਕੋਈ ਹੋਰ ਕੰਮ ਕਰਕੇ ਉਹਨਾਂ ਦਾ ਮਸਲਾ ਪਾਣਾ, Khalistani ਪੱਖੀ ਸਿੱਖਾਂ ਦੇ ਉੱਤੇ ਪਾ ਕੇ ਮਜ਼ੀਦ ਲੋਕਾਂ ਨੂੰ ਪੁਲਿਸ ਮੁਕਾਬਲਿਆਂ ਦੇ ਅੱਗੇ ਪਾਉਣਾ ਤੇ ਲੋਕਾਂ ਨੂੰ ਮਾਰਨਾ ਪਿੱਟਣਾ। ਇਹ ਹੁਣ ਜਿਹੜਾ ਪਲਾਨ ਹੈ, ਇਹ ਇਸ ਵਾਸਤੇ ਵੀ ਤੁਸੀਂ ਯਕੀਨ ਮੈਂ ਕਰਨਾ ਕਿਉਂਕਿ ਹਿੰਦੁਸਤਾਨ ਰਾਅ ਦੀ ਜਿਹੜੀ ਤਾਰੀਖ ਰਹੀ ਏ ਕਿ ਉਹ ਹਮੇਸ਼ਾ ਇਸ ਤਰ੍ਹਾਂ ਦੇ ਫਾਲਸ ਫਲੈਗ ਆਪਰੇਸ਼ਨ ਕਰਾਂਦਾ ਹੈ ਤੇ ਕਰਾ ਕੇ ਫਿਰ ਆਪਣੇ ਦੁਸ਼ਮਣਾਂ ਦੇ ਉੱਤੇ ਜਾਂ ਆਪਣੇ ਮੁਖਾਲਫੀਨ ਦੇ ਉੱਤੇ ਪਾਉਂਦਾ ਹੈ।
ਪਾਕਿਸਤਾਨ ਦੀ ਚੂੰਕਿ ਪੂਰੀ ਤਾਰੀਖ ਹੈ ਇਹਨਾਂ ਦੇ ਨਾਲ, ਇਸ ਵਾਸਤੇ ਜ਼ਿਆਦਾ ਪਤਾ ਹੈ। ਇਵੈਂਟ ਤੁਹਾਨੂੰ ਸਾਹਮਣੇ ਮੈਂ ਰੱਖ ਦਿੰਦਾ। ਪਠਾਨਕੋਟ ਦੇ ਵਿੱਚ ਫਾਲਸ ਫਲੈਗ ਆਪਰੇਸ਼ਨ ਕੀਤਾ ਤੇ ਪਾਕਿਸਤਾਨ ਦੇ ਨਾਲ ਜਿਹੜੇ ਰਿਸ਼ਤੇ ਬਣਨ ਲੱਗੇ ਸੀ, ਉਹਨੂੰ ਬਰਬਾਦ ਕਰ ਦਿੱਤਾ ਇਹਦੇ ਡੀਪ ਸਟੇਟ ਨੇ। ਉਸ ਤੋਂ ਬਾਅਦ ਪੁਲਵਾਮਾ ਦੇ ਵਿੱਚ ਆ ਜਾਓ। ਪੁਲਵਾਮਾ ਚ ਵੀਹ ਸੌ ਉੱਨੀ ਵਿੱਚ ਉੱਥੇ ਬੰਬ ਧਮਾਕਾ ਕਰਵਾਇਆ, ਚਾਲੀ ਪੰਜਾਹ ਆਪਣੇ ਫੌਜੀ ਮਾਰ ਲਏ। ਤੇ ਤੁਹਾਨੂੰ ਪਤਾ ਨਾ ਸਾਰਾ, ਜਦੋਂ ਉਹਦੇ ਸਤਿਆਪਾਲ ਮਲਕ, ਜਿਹੜਾ ਕਿ ਗਵਰਨਰ ਸੀ ਮਕਬੂਜ਼ਾ ਕਸ਼ਮੀਰ ਦਾ, ਕਸ਼ਮੀਰ ਦਾ ਜਿਹੜਾ ਗਵਰਨਰ ਸੀ, ਉਹਨੇ ਫੋਨ ਕੀਤਾ, ਉਹਨੇ ਕਿਹਾ, ਮੋਦੀ ਸਾਹਿਬ, ਇੱਥੇ ਘਟਨਾ ਹੋ ਗਈ ਏ। ਤੇ ਮੋਦੀ ਸਾਹਿਬ ਉੱਥੇ ਕਿਤੇ ਰਿਜ਼ੋਰਟ ਵਿੱਚ ਸ਼ਿਕਾਰ ਖੇਲਦੇ ਪਏ ਸੀ, ਸ਼ਿਕਾਰ ਖੇਲਦੇ ਪਏ ਸੀ। ਉਹਨੇ ਆਪਣੇ ਆਪਣੇ ਪ੍ਰਿੰਸੀਪਲ ਆਫੀਸਰ ਨੂੰ ਕਹਿਤਾ ਕਿ ਉਹਨੂੰ ਕਹੇ ਚੁੱਪ ਕਰਕੇ ਬਹਿ ਜਾ। ਮਤਲਬ ਸੀ ਕਿ ਉਹਨੂੰ ਪਤਾ ਸੀ ਕਿ ਇੱਥੇ ਫੌਜੀ ਮਰਨੇ ਨੇ, ਇੱਥੇ ਘਟਨਾ ਹੋਣੀ ਹੈ। ਉਹਨੇ ਤੇ ਇਹਦਾ ਵਜ੍ਹਾ ਕੀ ਸੀ, ਕਰਨਾ ਕੀ ਸੀ, ਫਾਲਸ ਫਲੈਗ ਆਪਰੇਸ਼ਨ ਦਾ ਮਕਸਦ ਕੀ ਸੀ? ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਜਿੱਤਣਾ, ਇਲੈਕਸ਼ਨ ਲੜਨਾ। ਇਸ ਵਾਸਤੇ ਗਵਰਨਰ ਸਤਿਆਪਾਲ ਮਲਿਕ ਨੇ ਕਿਹਾ ਕਿ ਨਰਿੰਦਰ ਮੋਦੀ ਨੇ ਦੋ ਹਜ਼ਾਰ ਉੱਨੀ ਦਾ ਇਲੈਕਸ਼ਨ ਜਿਹੜਾ ਉਹ ਆਪਣੇ ਫੌਜੀਆਂ ਦੀ ਡੈੱਡ ਬਾਡੀਆਂ ਦੇ ਉੱਤੇ ਲੜਿਆ। ਇਹ ਗੱਲ ਹੋ ਗਈ। ਉਸ ਤੋਂ ਬਾਅਦ ਜਦੋਂ ਸਾਰਕ ਕਾਨਫਰੰਸ ਨੂੰ ਵੱਢਣਾ ਸੀ, ਜਦੋਂ ਸਾਰਕ ਦੇ ਪੂਰੇ ਫੋਰਮ ਨੂੰ ਸਬੋਤਾਜ ਕਰਨਾ ਸੀ, ਫਿਰ ਉੜੀ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਪਾਕਿਸਤਾਨ ਤਿਆਰੀ ਕਰ ਰਿਹਾ ਸੀ ਸਾਰਕ ਸਰਬਰਾਹ ਕਾਨਫਰੰਸ ਦੀ, ਇਹਦੇ ਵਿੱਚ ਨਰਿੰਦਰ ਮੋਦੀ ਨੂੰ ਵੀ ਨਿਯੋਤਾ ਸੀ, ਬਾਕੀ ਸਾਰਕ ਦੇ ਮੁਲਕਾਂ ਨੇ ਵੀ ਹੈੱਡ ਹੈਡਸ ਨੇ ਆਣਾ ਸੀ, ਸਰਬਰਾਹਾਂ ਨੇ ਆਣਾ ਸੀ। ਉੱਥੋਂ ਠੀਕ ਇੱਕ ਮਹੀਨਾ ਪਹਿਲੇ ਉੜੀ ਦੇ ਵਿੱਚ ਫਾਲਸ ਫਲੈਗ ਆਪਰੇਸ਼ਨ ਕਰਾ ਕੇ ਆਪਣੇ ਫੌਜੀ ਮਰਵਾ ਕੇ ਤੇ ਸਾਰਕ ਕਾਨਫਰੰਸ ਜਿਹੜੀ ਸੀ ਉਹਨੂੰ ਸਬੋਟਾਜ ਕਰ ਦਿੱਤਾ ਹਿੰਦੁਸਤਾਨ ਨੇ। ਤਰੀਕ ਦੱਸ ਰਿਹਾ ਮੈਂ। ਫਿਰ ਚਿੱਟੀ ਸਿੰਘਪੁਰਾ ਦੇ ਵਿੱਚ ਜਦੋਂ ਬਿਲ ਕਲਿੰਟਨ ਨੇ ਆਉਣਾ ਸੀ, ਉਦੋਂ ਸਾਡੇ ਸਿੱਖ ਭਰਾ, ਅੱਸੀ ਸਿੱਖ ਭਰਾ ਉੱਥੇ ਹਲਾਲ ਕੀਤੇ, ਉੱਥੇ ਵੱਢੇ, ਉੱਥੇ ਮਾਰੇ, ਅਸੈਸੀਨੇਟ ਕਰਾਏ, ਤਾਂ ਕਿ ਪਾਕਿਸਤਾਨ ਦੇ ਉੱਤੇ ਪਾਏ, ਪਾਕਿਸਤਾਨ ਦੇ ਉੱਤੇ ਸ਼ਿਕਾਇਤ ਲਾਈ ਜਾਏ, ਦੇਖੇ ਜੀ ਪਾਕਿਸਤਾਨ ਜਿਹੜਾ ਇਹ ਸਿੱਖਾਂ ਦਾ ਦੁਸ਼ਮਣ ਹੈ ਸਾਰਾ। ਲੇਕਿਨ ਤਾਰੀਖ ਨੇ ਸਾਬਤ ਕੀਤਾ, ਮੈਡਲਿਨ ਅਲਬਰਾਈਟ ਨੇ ਕਿਤਾਬ ਲਿਖ ਦਿੱਤੀ ਮਾਈਟੀ ਦੀ ਆਲਮਾਈਟੀ, ਉਹਦੇ ਚ ਲਿਖ ਦਿੱਤਾ, ਜਦੋਂ ਉਹਨੇ ਉਹਦਾ ਇੰਟਰੋਡਕਸ਼ਨ ਲਿਖਵਾਉਣ ਵਾਸਤੇ ਬਿਲ ਕਲਿੰਟਨ ਨੂੰ ਕਿਤਾਬ ਭੇਜੀ, ਬਿਲ ਕਲਿੰਟਨ ਨੇ ਲਿਖਿਆ ਕਿ ਅਗਰ ਮੈਂ ਉਹ ਦੌਰਾ ਨਾ ਕਰਦਾ, ਹਿੰਦੁਸਤਾਨ ਦਾ ਦੌਰਾ ਸੰਨ ਦੋ ਹਜ਼ਾਰ ਵਿੱਚ ਨਾ ਕਰਦਾ, ਤੇ ਇਹ ਅੱਸੀ ਸਿੱਖ ਜਿਹੜੇ ਸੀ ਅੱਜ ਜਿਉਂਦੇ ਹੁੰਦੇ। ਇਸੇ ਤਰ੍ਹਾਂ ਦਾ ਫਾਲਸ ਫਲੈਗ ਆਪਰੇਸ਼ਨ ਹਿੰਦੁਸਤਾਨ ਨੇ ਪਹਿਲਗਾਮ ਵਿੱਚ ਕੀਤਾ ਤੇ ਉਹਦੀ ਬੁਨਿਆਦ ਦੇ ਉੱਤੇ ਪਾਕਿਸਤਾਨ ਤੇ ਇਲਜ਼ਾਮ ਲਗਾ ਕੇ ਆਪਰੇਸ਼ਨ ਸੰਧੂਰ ਕੀਤਾ। ਫਿਰ ਜੁੱਤੀਆਂ ਵੀ ਖਾਧੀਆਂ, ਜੁੱਤੀਆਂ ਵੀ ਖਾਧੀਆਂ। ਇੱਕ ਫਾਲਸ ਫਲੈਗ ਆਪਰੇਸ਼ਨ ਹੋਰ ਹੋਇਆ ਰੀਸੈਂਟਲੀ, ਜਿਹੜਾ ਲਾਲ ਕਿਲੇ ਦੇ ਬਾਹਰ ਬੰਬ ਧਮਾਕਾ ਹੋਇਆ ਸੀ। ਪਤਾ ਕਦੋਂ ਹੋਇਆ ਸੀ ਨਾ ਤੁਹਾਨੂੰ? ਅਗਲੇ ਦਿਨ ਬਿਹਾਰ ਦੇ ਵਿੱਚ ਚੁਣਾਵ ਸੀ, ਵੋਟਾਂ ਪੈਣੀਆਂ ਸੀ ਤੇ ਉੱਥੇ ਹਾਲਤ ਪਤਲੀ ਸੀ। ਉੱਥੇ ਉੱਥੇ ਬੰਬ ਧਮਾਕਾ ਕਰਾ ਕੇ ਉਹਨਾਂ ਨੂੰ ਮੁਸਲਮਾਨਾਂ ਦੇ ਪਾ ਕੇ ਅੱਸੀ ਤੀਹ ਹਜ਼ਾਰ ਕਿਲੋ ਬਰੂਦ ਸੀ ਜੀ, ਉੱਥੋਂ ਫੜਿਆ, ਉੱਥੋਂ ਫੜਿਆ, ਫਲਾਂ ਡਾਕਟਰ ਫਲਾਂ ਇਹ ਵਿੱਚ ਰਲਿਆ ਹੋਇਆ। ਰਾਤ ਨੂੰ ਰੌਲਾ ਪਾਇਆ, ਅਗਲੇ ਦਿਨ ਵੋਟਾਂ ਲਈਆਂ, ਇਲੈਕਸ਼ਨ ਨਤੀਜੇ ਇਲੈਕਸ਼ਨ ਨਤੀਸ਼ ਫਿਰ ਜਿੱਤ ਗਿਆ, ਬੀਜੇਪੀ ਇਹਨਾਂ ਦੀ ਸਰਕਾਰ ਗਠਬੰਧਨ ਦੀ ਫਿਰ ਬਣ ਗਈ।
ਉਸ ਤੋਂ ਬਾਅਦ ਕਿਸੇ ਨੇ ਸੁਣਿਆ ਲਾਲ ਬੰਮ ਲਾਲ ਕਿਲੇ ਵਾਲੇ ਬੰਬ ਧਮਾਕੇ ਦੀ ਇੱਕ ਇਨਵੈਸਟੀਗੇਸ਼ਨ ਹੋਈ, ਕੌਣ ਸੀ, ਕਿੱਧਰ ਗਿਆ, ਕੋਈ ਸੁਣਿਆ ਕਦੀ? ਪਠਾਨਕੋਟ ਦੇ ਹਮਲੇ ਦੀ ਇਹ ਪਾਕਿਸਤਾਨੋਂ ਟੀਮ ਗਈ ਸੀ, ਇਹਦੇ ਨੇ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਾਇਆ, ਪਾਕਿਸਤਾਨ ਨੇ ਆਪਣੇ ਇਨਵੈਸਟੀਗੇਟਰ ਭੇਜੇ। ਸਾਡੇ ਰਾਏ ਤਾਹਰ ਆਈਜੀ ਪੁਲਿਸ ਉੱਥੇ ਗਏ, ਉਹਨੇ ਕਿਹਾ ਐਨਆਈਏ ਦੇ ਨਾਲ ਮੀਟਿੰਗ ਵਨ ਟੂ ਵਨ ਹੋਈ, ਉਹਨੇ ਕਿਹਾ ਜੀ ਤੁਸੀਂ ਕਹਿੰਦੇ ਹੋ ਕਿ ਪਾਕਿਸਤਾਨ ਤੋਂ ਬੰਦੇ ਆਏ, ਪਾਕਿਸਤਾਨ ਨੇ ਪਠਾਨਕੋਟ ਤੇ ਹਮਲਾ ਕੀਤਾ, ਇਹ ਮੈਂ ਤੁਹਾਨੂੰ ਵੀਹ ਸੌ ਪੰਦਰਾਂ ਦੀ ਗੱਲ ਦੱਸ ਰਿਹਾ, ਤੇ ਤੁਸੀਂ ਸਾਨੂੰ ਅਸੀਂ ਇਨਵੈਸਟੀਗੇਸ਼ਨ ਕਰਨੀ, ਅਸੀਂ ਆਪਣੇ ਮੁਲਕ 'ਚ ਐਫ ਆਈ ਆਰ ਕੱਟ ਦਿੱਤੀ ਏ, ਅਸੀਂ ਵੀ ਤੁਹਾਡੇ ਸਾਹਮਣੇ ਸਜ਼ਾ ਦਿਆਂਗੇ ਤੇ ਬੰਦਾ ਪਾਕਿਸਤਾਨ ਚੋਂ ਆਇਆ ਹੋਇਆ। ਸਾਡੇ ਵਫਦ ਨੇ ਕਿਹਾ, ਜਾਣ ਤੇ ਤਫਤੀਸ਼ਕਾਰਾਂ ਨੇ ਕਿਹਾ ਸਾਨੂੰ ਪਠਾਨਕੋਟ ਲੈ ਕੇ ਜਾਓ, ਅਸੀਂ ਜਾਏ ਵਕੂਆ ਦੇਖਣਾ, ਅਸੀਂ ਕ੍ਰਾਈਮ ਸੀਨ ਦੇਖਾਂਗੇ, ਅਸੀਂ ਵੀ ਦੇਖਣਾ ਚਾਹੁੰਦੇ ਹਾਂ। ਇੱਥੇ ਆ ਕੇ ਐਨਆਈਏ ਭੱਜ ਗਈ। ਐਨਆਈਏ ਨੇ ਕਿਹਾ ਨਹੀਂ ਲੈ ਕੇ ਜਾਣਾ ਤੁਹਾਨੂੰ ਉੱਥੇ, ਕਿਉਂਕਿ ਫਿਰ ਕਲੀ ਖੁੱਲਣ ਦਾ ਡਰ ਸੀ, ਡੈੱਡ ਬਾਡੀਆਂ ਦੀਆਂ ਦੇਖਣੀਆਂ ਸੀ ਕਿ ਬੰਦੇ ਕੌਣ ਨੇ, ਉਹਨਾਂ ਦੇ ਓਰੀਜਨ ਪਤਾ ਲੱਗ ਜਾਣਾ ਜਿਹੜੇ ਬੰਦੇ ਉੱਥੇ ਮਾਰੇ ਸੀ, ਤੇ ਪਤਾ ਲੱਗ ਜਾਣਾ ਸੀ ਕਿ ਜਿਹੜਾ ਮੋਡਸ ਆਫ ਆਪਰੈਂਡੀ ਕੀ ਏ, ਤਰੀਕਾ ਵਾਰਦਾਤ ਕੀ ਏ, ਕਿਹਨੇ ਕਰਵਾਇਆ। ਜਦੋਂ ਭੇਤ ਖੁੱਲਣ ਦਾ ਮੌਕਾ ਆਇਆ, ਐਨਆਈਏ ਭੱਜ ਗਈ ਤੇ ਪਾਕਿਸਤਾਨੀ ਵਫਦ ਦਿੱਲੀ ਚੋਂ ਵਾਪਸ ਆ ਗਿਆ ਬਗੈਰ ਤਫਤੀਸ਼ ਕਰਦੋਂ। ਅੱਜ ਤੱਕ ਅੱਜ ਤੱਕ ਅੱਜ ਤੱਕ ਪਠਾਨਕੋਟ ਦੀ ਤਫਤੀਸ਼ ਨਹੀਂ ਹੋਈ, ਨਾ ਨਾ ਪੁਲਵਾਮਾ ਦੀ ਤਫਤੀਸ਼ ਹੋਈ, ਨਾ ਪਹਿਲਗਾਮ ਦੀ ਹੋਈ, ਨਾ ਉੜੀ ਦੀ ਹੋਈ। ਕਿਹੜੀ ਕਿਹੜੀ ਗੱਲ ਦੱਸਾਂ? ਇਸ ਵਾਸਤੇ Gurpatwant Singh Pannun ਜਿਹੜੀ ਗੱਲ ਕਹਿ ਰਿਹਾ ਉਹ ਹੋ ਸਕਦੀ ਏ, ਪਰ ਅਸੀਂ ਕਿਉਂਕਿ ਪਹਿਲੇ ਰੌਲਾ ਪਾਣਾ, ਅਸੀਂ ਪਹਿਲੇ ਦੱਸਣਾ, ਅਸੀਂ ਇਹਨਾਂ ਦੇ ਇਰਾਦੇ ਐਕਸਪੋਜ਼ ਕਰਦੇ ਆਏ ਹਾਂ, ਅਸੀਂ ਫਿਰ ਐਕਸਪੋਜ਼ ਕਰਦੇ ਹਾਂ ਕਿ ਇਹ ਫਾਲਸ ਫਲੈਗ ਆਪਰੇਸ਼ਨ ਹੋ ਸਕਦਾ ਹੈ। ਲਿਹਾਜ਼ਾ ਮੇਰੇ Punjabi ਭਰਾਵੋ, ਧਿਆਨ ਦੇ ਨਾਲ, ਧਿਆਨ ਦੇ ਨਾਲ, ਅਗਰ ਚਾਰ ਦਿਨ ਰੇਲ ਅਵਾਇਡ ਕਰਨੀ ਪੈਂਦੀ ਹੈ ਤੇ ਕਰ ਲਓ, ਕਿਉਂਕਿ ਇਸ ਹਿੰਦੂਤਵਾ ਦਾ ਕੋਈ ਪਤਾ ਨਹੀਂ, ਇਸ ਹਿੰਦੂਵਾਦ ਦਾ ਕੋਈ ਭਰੋਸਾ ਨਹੀਂ, ਇਸ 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 ਬ੍ਰਾਹਮਣਵਾਦ ਦਾ ਕੋਈ ਭਰੋਸਾ ਨਹੀਂ, ਕਿਸ ਟਾਈਮ ਜਿਹੜਾ ਆਪਣੇ ਬੰਦੇ ਮਰਵਾ ਕੇ, ਆਪਣੇ ਸ਼ਹਿਰੀ ਮਰਵਾ ਕੇ ਉੱਤੇ ਇਲਜ਼ਾਮ ਲਾ ਦੇ ਦੂਸਰਿਆਂ ਤੇ, ਇੱਥੇ ਪੰਜਾਬੀਆਂ ਨੂੰ ਮਾਰ ਕੇ Punjabi ਦੂਸਰੇ ਤੇ ਇਲਜ਼ਾਮ ਲਾ ਦੇਗਾ। ਇਸ ਵਾਸਤੇ ਧਿਆਨ ਕਰਨਾ, ਧਿਆਨ ਕਰਨਾ। Khalistan ਤੈਅ, Punjab ਦੀ ਆਜ਼ਾਦੀ ਤੈਅ ਵਾ। ਤੁਸੀਂ ਅਗਰ ਪੰਜਾਬੀ ਹੋ, Punjab ਦੇ ਵਿੱਚ ਬੈਠੇ ਰਹੇ ਇਸ ਤਰ੍ਹਾਂ ਮੱਝਾਂ ਗਾਵਾਂ ਭੇਡਾਂ ਬਣ ਕੇ, ਤੁਹਾਨੂੰ ਇਸ ਹਿੰਦੂਵਾਦ ਨੇ ਖਾ ਜਾਣਾ, ਤੁਹਾਨੂੰ ਇਸ ਹਿੰਦੂਤਵਾ ਨੇ ਖਾ ਜਾਣਾ। ਫੈਸਲਾ ਤੁਸੀਂ ਕਰਨਾ ਕਿ ਤੁਸੀਂ ਜਿਹੜਾ ਆਪਣੀਆਂ ਆਪਣਾ ਆਪ ਬਚਾਉਣਾ ਜਾਂ ਤੁਸੀਂ ਕਹੋ ਕਿ ਬਸ ਠੀਕ ਹੈ, ਖਾਈ ਜਾਣ ਦਿਓ, ਖੈਰ ਹੈ। ਫੈਸਲਾ ਤੁਸੀਂ ਕਰਨਾ। ਇਜਾਜ਼ਤ ਦਿਓ, ਛੱਬੀ ਜਨਵਰੀ ਦਾ ਧਿਆਨ ਕਰਨਾ ਤੇ ਸਾਨੂੰ ਇਜਾਜ਼ਤ ਦਿਓ। ਚੜ੍ਹਦੀ ਕਲਾ।